ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਛੋਟੇ ਪਸ਼ੂ ਦੇ ਆਪਾਂ ਸਿੰਗ ਦਗਾਉਂਦੇ ਆ, ਉਹ ਭਾਈ ਕਈ ਵਾਰੀ ਆਪਾਂ ਦਵਾਈ ਲਾ ਕੇ ਦਗਾ ਦਿੰਨੇ ਆ ਤਾਂ ਉਹ ਸਿੰਗ ਪਸ਼ੂ ਦੇ ਦੁਬਾਰੇ ਨਿਕਲ ਆਉਂਦੇ ਆ। ਮੈਂ ਤਾਂ ਜਿਹੜੇ ਪਸ਼ੂ ਦੇ ਕਿਸੇ ਦੇ ਸਿੰਗ ਦਵਾਉਣਾ ਹੈ, ਡਾਕਟਰ ਸਾਹਿਬਾਨ ਤੋਂ ਆ ਚੁੱਲ੍ਹੇ ਦੇ ਵਿੱਚ ਕਿੱਲ ਸਿੱਟ ਦਿੰਦਾ ਤੇ ਕਿੱਲ ਦੇ ਨਾਲ ਉਹ ਆਪਣੇ ਪਸ਼ੂ ਦੇ ਸਿੰਗ ਦਾਗ ਕੇ ਜਾਂਦਾ ਵੱਛੀ ਦੇ, ਤਾਂ ਪਸ਼ੂ ਨੂੰ ਸੁੰਨ ਕਰਕੇ ਉਹ ਟੀਕਾ ਲਾ ਦਿੰਦਾ। ਓਨੇ ਚਿਰ ਇਹ ਪਸ਼ੂ ਪਿਆ ਰਹਿੰਦਾ ਤੇ ਸਿੰਗ ਆਪਾਂ ਦਾਗਦੇ ਹਾਂ। ਆਓ ਆਪਾਂ ਦੱਸੀਏ ਵੀ ਉਹਦਾ ਇਲਾਜ ਕਿਵੇਂ ਕਰਨਾ ਬਾਅਦ ਦੇ ਵਿੱਚ ਔਰ ਰੱਖ ਰਖਾ ਕਿਵੇਂ ਕਰਨਾ ਹੈ। ਅਗਰ ਇਹਦੇ ਨਾਲ ਸਿੰਗ ਦਾਗੇ ਵੇ ਨਿਕਲਦੇ ਨਹੀਂ ਆ ਭਾਈ, ਆ ਵਿਖਾਓ ਵੱਛੀਆਂ, ਆਹ ਵੇਖੋ ਵੱਛੀ ਦੇ, ਇਹਦੇ ਵੀ ਸਿੰਗ ਇਸ ਤਰ੍ਹਾਂ ਦਾਗੇ ਨੇ। ਅਗਰ ਆਹ ਵੱਛੀ ਦੇ ਵੇਖੀਏ ਤਾਂ ਇਹਦੇ ਵੀ ਸਿੰਗ ਇਸ ਤਰ੍ਹਾਂ ਹੀ ਦਾਗੇ ਆ। ਮੈਂ ਹੁਣ ਆਪਾਂ ਕਰਨਾ ਕੀ ਆ, ਜਦੋਂ ਪਸ਼ੂ ਦੇ ਆਪਾਂ ਸਿੰਗ ਪਸ਼ੂ ਦਾਗ ਗਿਆ, ਡਾਕਟਰ ਸਾਹਿਬਾਨ ਦਾਗ ਗਿਆ, ਆਹ ਵੇਖੋ, ਆਹ ਹੁਣ ਸਿੰਗ ਦਾਗ ਤੇ ਵਿਖਾਓ ਬਈ ਨੇੜੇ ਕਰਕੇ। ਸਾਰਿਆਂ ਨਾਲੋਂ ਪਹਿਲਾਂ ਆਪਾਂ ਕੀ ਕਰਨਾ ਹੈ, ਉਸ ਦੇ ਉੱਤੇ ਆਪਾਂ ਸਰ੍ਹੋਂ ਦਾ ਤੇਲ ਪਾ ਦੇਣਾ ਸਿੰਗ ਦੇ ਉੱਤੇ, ਜਿੱਥੇ ਦਾਗੇ ਵੇ ਆ ਸਰ੍ਹੋਂ ਦਾ ਤੇਲ ਪਾਤਾ। ਫੇਰ ਆਪਾਂ ਉਹਦੇ ਤੇ ਹਲਦੀ ਪਾ ਦੇਣੀ ਆ। ਅਗਰ ਭਾਈ 10-15 ਦਿਨ ਇਹ ਟਰੀਟਮੈਂਟ ਕਰਨਾ ਹੈ। ਅਗਰ ਉਹਦੀਆਂ ਮਗਰਲੀਆਂ ਲੱਤਾਂ, ਆਹ ਵੇਖੋ, ਉਹਦੀਆਂ ਮਗਰਲੀਆਂ ਲੱਤਾਂ ਦੋਨੇ ਬੰਨ੍ਹ ਦੇਣੀਆਂ ਆਪਾਂ ਕਿ ਉਹ ਸਿਰ ਮਾਰ ਕੇ, ਸਿਰ ਦੇ ਵਿੱਚ ਮਾਰ ਕੇ ਆਪਦਾ ਖਰੀੜ ਨਾ ਪੱਟ ਲੇ। ਅਗਰ ਤੁਹਾਡੇ ਕੋਲੇ ਇਹੋ ਜਿਹੀਆਂ ਚੀਜ਼ਾਂ ਕਰਨ ਦਾ ਟਾਈਮ ਨਹੀਂ ਆ, ਅਗਰ ਤੁਹਾਡੇ ਕੋਲੇ ਰੁਝੇਵੇਂ ਵੱਧ ਨਾ, ਖੇਤੀ ਦਾ ਕੰਮ ਵੱਧ ਆ, ਆਪਾਂ ਤੋਂ ਰੱਖ ਰਖਾ ਨਹੀਂ ਵੀ ਹੁੰਦਾ, ਕਈ ਵੀਰ ਭਰਾ ਪਸ਼ੂਆਂ ਦੀ ਮਿਹਨਤ ਨਹੀਂ ਕਰਦੇ, ਉਹ ਕੀ ਕਰੇ, ਲੱਤਾਂ ਤਾਂ ਬੰਨ੍ਹ ਹੀ ਦੇਵੇ ਜ਼ਰੂਰੀ। ਅਗਰ ਘਰੇ ਕੋਲਗੇਟ ਪਈ ਹੁੰਦੀ ਆ, ਅਗਰ ਕੋਲਗੇਟ ਨੂੰ ਸਮਾਰ ਕੇ ਦੋਨਾਂ ਸਿੰਗਾਂ ਦੇ ਵਿੱਚ ਹੱਥ ਨਾਲ ਸਮਾਰ ਕੇ ਭਰ ਦਿਓ। ਜਦੋਂ ਤੁਸੀਂ ਸਮਾਰ ਕੇ ਭਰ ਦਿਓਗੇ, ਕੋਲਗੇਟ ਲਾਉਂਦੇ ਰਹੋ। ਇਹ ਵੀ ਇੱਕ ਬਹੁਤ ਵਧੀਆ ਤਜਰਬਾ ਕਰਿਆ ਵਾ ਔਰ ਪਰਤਿਆਇਆ ਵਾ ਫਾਰਮੂਲਾ ਭਾਈ, ਇਹਦੇ ਨਾਲ ਵੀ ਸਿੰਗ ਬਿਲਕੁਲ ਓਕੇ ਦੀ ਰਿਪੋਰਟ ਹੋ ਜਾਂਦੀ ਆ। 15-20 ਦਿਨਾਂ ਦੇ ਵਿੱਚ ਸਿੰਗ ਸਹੀ ਹੋ ਜਾਂਦੇ ਆ। ਅਗਰ ਮੈਂ ਤਾਂ ਇਹਨੂੰ ਭਾਈ ਕਾਟਾ ਮਾਰਦਾ, ਮੈਂ ਤਾਂ ਆਪਦੇ ਫਾਰਮੂਲੇ ਤੇਲ ਤੇ ਹਲਦੀ ਲਾਉਣਾ, ਹੁਣ ਵੀ ਇਹੀ ਲਾਈ ਜਾਂਦਾ। ਇਹ ਮੇਰੇ ਵੀਰ ਭਰਾ ਨੇ ਇੱਕ ਨੇ ਦੱਸਿਆ ਸੀ ਮੈਨੂੰ, ਜਦੋਂ ਮੇਰੇ ਡਾਕਟਰ ਸਾਹਿਬਾਨ ਆਇਆ ਤਾਂ ਉਹਦੇ ਨਾਲ ਇੱਕ ਬੰਦਾ ਆਇਆ ਸੀਗਾ ਮੇਰਾ ਦੋਸਤ, ਉਹ ਕਹਿੰਦਾ ਵੀ ਆਪਾਂ ਕੋਲਗੇਟ ਲਾਉਣੀ ਆ। ਮੈਂ ਕਿਹਾ ਵੀਰੇ ਮੈਂ ਕੋਲਗੇਟ ਨਹੀਂ ਲਾਉਣੀ ਤੇ ਮੈਂ ਤਾਂ ਸਿੰਗ ਜਿਹੜੇ ਦਗਾਉਣੇ ਆ ਇਹ ਵੀਰ ਤੋਂ ਇਸੇ ਨਾਲ ਹੀ ਦਗਾਉਣੇ ਆ, ਲੋਹੇ ਨਾਲ, ਔਰ ਹਲਦੀ ਦਾ ਤੇਲ ਲਾਉਣਾ। ਹਲਦੀ ਦਾ ਤੇਲ ਲਾਇਆ, ਅੱਜ ਇਹਨੂੰ ਇੱਕ ਹਫ਼ਤਾ ਹੋ ਗਿਆ, ਬਿਲਕੁਲ ਓਕੇ ਆ। ਇੱਕ 10 ਗ੍ਰਾਮ, 10 ਤੋਂ 15 ਗ੍ਰਾਮ ਸੁਬਾਹ ਦੁੱਧ ਦੇ ਵਿੱਚ ਪਾ ਕੇ ਪਸ਼ੂ ਨੂੰ ਹਲਦੀ ਪਿਆਓ ਔਰ ਸ਼ਾਮ ਨੂੰ ਜਦੋਂ ਦੁੱਧ ਪਿਆਉਣਾ ਤਾਂ ਫਿਰ ਹਲਦੀ ਪਾਓ। 15-20 ਦਿਨ ਪਸ਼ੂ ਨੂੰ ਹਲਦੀ ਜ਼ਰੂਰ ਪਿਆਓ ਔਰ ਨਾਲੇ ਸਿੰਗਾਂ ਤੇ ਲਾਓ, ਬਿਲਕੁਲ ਸਿੰਗਾਂ ਦੀ ਰਿਪੋਰਟ ਓਕੇ ਦੀ ਹੋਊਗੀ। ਆਹ ਵੇਖ ਲਓ ਵੀ ਜਿਹੜੀਆਂ ਵੱਛੀਆਂ ਹੈਗੀਆਂ ਮੇਰੀਆਂ ਸਾਰੀਆਂ, ਜਿੰਨੀਆਂ ਵੀ ਦੋਨੇ ਤਿੰਨੇ ਵੱਛੀਆਂ, ਸਾਰੀਆਂ ਨੂੰ ਮੈਂ ਭਾਈ ਐਵੇਂ ਜਿਵੇਂ ਹੀ ਪਾਲਦਾ ਔਰ ਪਾਲਣ ਦਾ ਸ਼ੌਂਕ ਆ। ਪਸ਼ੂ ਪਾਲੋ ਮੇਰੇ ਵੀਰ। ਅਗਰ ਅੱਜ ਆਪਣੇ ਕੋਲੇ ਛੋਟੀ ਵੱਛੀ ਆ ਤਾਂ ਕੱਲ੍ਹ ਨੂੰ ਵੱਡੀ ਹੋਊਗੀ, ਵੱਡੀ ਹੋਊਗੀ ਤਾਂ ਫੇਰ ਹੀ ਉਹ ਮਾਂ ਬਣੂ ਤੇ ਆਪਣੀ ਦੁੱਧ ਦੇਊਗੀ। ਔਰ ਕੀਮਤਾਂ ਲੱਖਾਂ ਲੱਖਾਂ ਤੇ ਜਾ ਵੜੀਆਂ ਭਾਈ, 2.5-2.5, 3-3 ਲੱਖ ਦੇ ਇੱਕ ਚੰਗਾ ਪਸ਼ੂ ਜਾਇਆ ਖੜਾ। ਪਸ਼ੂ ਮੇਰੇ ਵੀਰ ਜ਼ਰੂਰ ਪਾਲੋ ਔਰ ਆਪਣੇ ਦੁੱਧ ਵਾਸਤੇ ਜ਼ਰੂਰ ਇੱਕ ਦੋ ਪਸ਼ੂ ਰੱਖੋ। ਅਗਰ ਮੁੱਲ ਦਾ ਦੁੱਧ ਭਾਈ ਨਾ ਪੀਓ ਕੈਮੀਕਲਾਂ ਵਾਲਾ, ਇੱਕ ਪਸ਼ੂ ਤਾਂ ਜ਼ਰੂਰ ਆਪਾਂ ਆਪਦੇ ਘਰੇ ਆਪਦੀ ਖਾਤਰ ਰੱਖ ਸਕਦੇ ਹਾਂ। Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਦੱਸਿਆ ਸਿੰਗੜ ਦਾਗਣ ਤੇ ਕਿਵੇਂ ਆਪਾਂ ਦੇਖ ਦੇਖ ਕਰਨੀ।